ਕਿੱਡੀ ਸਤਿਗੁਰੂ ਦੀ ਕਿਰਪਾ ਹੋਈ। ਮੇਰੇ ਸੱਜੇ ਹੱਥ ਮੇਰੇ ਪਿਤਾ ਸਮਾਨ ਰਘਵੀਰ Singh ਜੀ, ਇੱਕ ਨਵੇਂ ਸ਼ਹਿਰ ਏਰੀਏ ਵਿੱਚ ਜੇ ਮੈਨੂੰ ਲਿਜਾਣ ਵਾਲੇ ਤੇ ਘਰ ਘਰ ਵਿੱਚ ਜਾ ਕੇ ਭੇਜਣ ਵਾਲੇ ਨੇ ਤੇ ਸੱਜਣ ਨੇ। ਮੈਂ ਇਹਨਾਂ ਦਾ ਰਿਣੀ ਆ, ਸਮੁੱਚੀ ਸੰਗਤ ਲੈ ਕੇ ਅੱਜ ਪਹੁੰਚੇ ਨੇ। ਇਹਨਾਂ ਕੱਲ ਵੀ ਆਉਣਾ ਸੀ। ਸਤਿਕਾਰਯੋਗ ਸੰਤ ਬਾਬਾ ਰਣਜੀਤ Singh ਜੀ ਢੱਡਰੀਆਂ ਵਾਲੇ ਮਹਾਂਪੁਰਸ਼ਾਂ ਦਾ ਪ੍ਰੋਗਰਾਮ ਸ਼੍ਰੀ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਇੱਕ ਨਗਰ ਕੀਰਤਨ ਦੇ ਰੂਪ ਵਿੱਚ ਸੰਗਤਾਂ ਨੇ ਜਾਣਾ ਸੀ। ਇਹ ਉਧਰ ਬਿਜੀ ਹੋ ਗਏ, ਆਣ ਕੇ ਫਿਰ ਵੀ ਆਂਦੇ ਨੇ ਖਿਮਾ ਦੇਣਾ। ਮੈਂ ਕੌਣ ਆ? ਸਤਿਗੁਰੂ ਦੀ ਖੁਸ਼ੀ ਲੈਣ ਆਏ ਹੋ, ਸਗੋਂ ਸਾਨੂੰ ਖਿਮਾ ਦੇਣਾ, ਅਸੀਂ ਤੁਹਾਡਾ ਸਤਿਕਾਰ ਨਹੀਂ ਕਰ ਸਕੇ। ਆਖੋ ਸਤਨਾਮ। ਸਾਰੀ ਸੰਗਤ ਬੋਲੋ ਭਾਈ, ਆਖੋ ਸਤਨਾਮ। ਪੰਜ ਪਾਠ ਮੂਲ ਮੰਤਰ ਦੇ ਕਰੋ ਪਹਿਲਾਂ। ਸਾਰੀ ਸੰਗਤ ਪੰਜ ਪਾਠ ਮੂਲ ਮੰਤਰ ਦੇ ਕਰਨੇ। ਸਤਿਗੁਰੂ ਦਾ ਧੰਨਵਾਦ, ਕਿਰਪਾ ਕੀਤੀ ਏ, ਤੇਰੀ ਗੋਦ ਚ ਬਹਿਣ ਨੂੰ ਸੁਭਾਗ ਸਮਾਂ ਮਿਲਿਆ। ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ। ਵਾਹਿਗੁਰੂ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ। ਵਾਹਿਗੁਰੂ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ। ਵਾਹਿਗੁਰੂ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ ਨਾਨਕ ਹੋਸੀ। ਵਾਹਿਗੁਰੂ ਵਾਹਿਗੁਰੂ। ਗੱਜ ਕੇ ਵਾਹਿਗੁਰੂ, ਵਾਹਿਗੁਰੂ ਗੱਜ ਕੇ ਵਾਹਿਗੁਰੂ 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 ਵਾਹਿਗੁਰੂ। ਹਰ ਰੋਜ਼ ਆਖਦਾ ਰਿਹਾ, ਇਸ ਪ੍ਰੋਗਰਾਮ ਦਾ ਕੋਈ ਵੱਖਰਾ ਪ੍ਰਬੰਧਕ ਨਹੀਂ ਸੀ। ਪ੍ਰਬੰਧਕ ਨੇ ਕਰਨ ਕਰਾਵਣ ਹਾਰ ਨੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਜਿਨ੍ਹਾਂ ਦੀ ਮਿਹਰ ਸਦਕਾ ਇਹ ਪ੍ਰੋਗਰਾਮ ਉਲੀਕੇ ਗਏ। ਸਤਿਗੁਰੂ ਨੇ ਸੰਪੂਰਨਤਾ ਬਖਸ਼ੀ। ਸਤਿਗੁਰੂ ਜੀ ਦਾ ਕੋਟਾਨ ਕੋਟ ਸ਼ੁਕਰਗੁਜ਼ਾਰ। ਬਾਕੀ ਬਾਹਰ ਬੈਠੀ ਸੰਗਤ ਨੇ, ਬੇਅੰਤ ਸੰਗਤਾਂ ਨੇ, ਨਗਰ ਨਿਵਾਸੀ ਸੰਗਤਾਂ ਨੇ, ਜਿੱਥੇ ਜਿੱਥੇ ਮੈਂ ਕੀਰਤਨ ਕਰਨ ਗਿਆ ਸਾਰੀ ਸੰਗਤ ਨੂੰ ਬੇਨਤੀ ਕੀਤੀ ਸੀ। ਬਹੁਤ ਆਪ ਜੀਆਂ ਨੇ ਕਿਰਪਾ ਕੀਤੀ। ਕਿਸੇ ਨੇ ਪੇਟੀ ਲੈ ਕੇ ਦੇਤੀ, ਕਿਸੇ ਨੇ ਬੈੱਡ ਲੈ ਕੇ ਦੇ ਦਿੱਤੇ, ਕਿਸੇ ਨੇ ਕੁਰਸੀਆਂ। ਸੋ ਮੈਂ ਪੂਰਾ ਯਤਨ ਕੀਤਾ ਵੀ ਜਿੰਨੀ ਤੁਹਾਡੀ ਮਾਇਆ ਆ ਜਾਏ ਇਹ ਬੱਚੀਆਂ ਦੇ ਸਹਿਯੋਗ 'ਚ ਵਰਤੀ ਜਾਏ। ਜਿੰਨਾ ਲੰਗਰ ਲੱਗ ਜਾਏਗਾ ਉਹ ਮੈਂ ਸਾਲ ਬਾਅਦ ਆਪਣੀ ਮਾਤਾ ਦੇ ਨਾਂ ਤੇ ਲਾਉਣਾ। ਸਤਿਗੁਰੂ ਜੀ ਸੇਵਾ ਲੈਂਦੇ ਰਹਿਣ। ਜੇ ਮਾਤਾ ਜੀ ਨਾ ਹੁੰਦੇ ਤੇ ਅੱਜ Balwinder Singh ਨਾ ਹੁੰਦਾ, ਜੇ ਅਸੀਂ ਨਾ ਹੁੰਦੇ ਤੇ ਆ ਸ਼ਹਿਬਰਾਂ ਜਿਹੜੀਆਂ ਸਤਿਗੁਰੂ ਨੇ ਵਰਤਾਈਆਂ, ਇਹ ਮਾਂ ਕਰਕੇ ਹੀ ਸਾਰਾ ਕੁਝ ਹੋਇਆ। ਉਹਨਾਂ ਦੇ ਨਾਂ ਤੇ ਥੋੜਾ ਬਹੁਤਾ ਪ੍ਰੋਗਰਾਮ ਸਾਲ ਬਾਅਦ ਹੀ ਕਰੀਦਾ ਕੀਰਤਨ ਦਰਬਾਰ ਦਾ, ਤੇ ਉਹ ਲੰਗਰ ਦੀ ਸੇਵਾ ਫਿਰ ਸਾਡੇ ਪਿਤਾ ਸਤਿਕਾਰਯੋਗ ਸਰਦਾਰ ਸੁਰਜੀਤ Singh ਜੀ ਇੱਥੇ ਬੈਠੇ ਆ, ਜਿਨ੍ਹਾਂ ਨੇ ਆਪ ਕਿਰਪਾ ਕੀਤੀ ਹੈ ਵੀ ਚਲੋ ਕੋਈ ਗੱਲ ਨਹੀਂ, ਸੇਵਾ ਆਰੰਭ ਕਰੋ, ਅਸੀਂ ਨਾਲ ਆ। ਜੇ ਤੁਸੀਂ ਨਾਲ ਹੋ, ਸੰਗਤ ਨਾਲ ਹੈ, ਫਿਰ ਸਾਨੂੰ ਹੋਰ ਕਿਸੇ ਦਾ ਹੱਥ ਰਖਾਉਣ ਦੀ ਲੋੜ ਨਹੀਂ। ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਨੇ ਸੇਵਾਵਾਂ ਕੀਤੀਆਂ ਉਹਨਾਂ ਦਾ ਧੰਨਵਾਦ, ਜਿਨ੍ਹਾਂ ਨੇ ਮਾਇਆ ਨਹੀਂ ਦਿੱਤੀ ਧੰਨ ਕਰਕੇ ਹਾਜ਼ਰ ਰਹੇ ਨੇ ਉਹਨਾਂ ਦਾ ਧੰਨਵਾਦ। ਮੈਂ ਜਿੱਥੇ ਤੁਹਾਡਾ ਧੰਨਵਾਦ ਕਰਨਾ ਹੈ, ਸਟੇਜ ਤੋਂ ਮੈਂ ਆਪਣੇ ਸਮੁੱਚੇ ਜਥੇ ਦਾ ਖੁਦ ਧੰਨਵਾਦ ਗੁਰੂ ਕੀ ਹਜ਼ੂਰੀ 'ਚ ਕਰਨਾ ਹੈ। ਮੇਰਾ ਖਿਆਲ ਗੁਰਮੁਖੋ 5 ਮਹੀਨੇ ਹੋ ਗਏ ਨੇ, ਇੱਕ ਦਿਨ ਇਹਨਾਂ ਬਹਿ ਕੇ ਨਹੀਂ ਵੇਖਿਆ। ਪੋਸਟਰ ਲਾਉਣ ਦੀ ਆਪ ਸੇਵਾ, ਕੱਲੇ ਕੱਲੇ ਘਰ ਵਿੱਚ ਜਾਣ ਦੀ ਸੇਵਾ। ਮੈਂ ਇਹਨਾਂ ਗੁਰਮੁਖਾਂ ਦਾ ਵੀ ਰਿਣੀ ਆ ਜਿਹੜੀ ਮੇਰੀ ਬਾਂਹ ਫੜ ਕੇ ਨਾਲ ਮੋਢੇ ਨਾਲ ਮੋਢਾ ਡਾ ਕੇ ਤੁਰ ਰਹੇ ਨੇ। ਤੇ ਬਾਬਾ ਦਿਲਪ੍ਰੀਤ Singh ਜੀ ਤਿੰਨੇ ਦਿਨ ਹੀ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਨਿਤਨੇਮ ਸੇਵਾਵਾਂ ਨਿਭਾਉਂਦੇ ਰਹੇ। ਹੋਰ ਆਏ ਹੋਏ ਮਹਾਂਪੁਰਸ਼ ਬਾਬਾ ਬਲਕਾਰ Singh ਜੀ ਮਾਨਕਾ ਘੁੰਮਣਾ ਤੋਂ ਖੁਦ ਵਿਦਵਾਨ ਨੇ। ਸਮੁੱਚੀ ਸੰਗਤ ਦਾ ਧੰਨਵਾਦ, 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 ਧੰਨਵਾਦ। ਆਏ ਸਾਲ ਜੀਂਦੇ ਰਹੇ, ਅਰਦਾਸ ਕਰਿਓ ਇਹ ਤੋਂ ਵੀ ਦੁੱਗਣੇ ਜੋੜੇ ਹੋ ਜਾਣ। ਸਤਨਾਮ। ਸਾਰੀ ਸੰਗਤ ਸਹਿਯੋਗ ਬਖਸ਼ਿਓ। ਵੇਖੋ ਕਿੱਥੇ ਤੱਕ ਪ੍ਰੋਗਰਾਮ ਸੁਣ ਰਹੀ ਹੈ ਸੰਗਤ ਬਾਹਰ ਬੈਠੀ ਵੀ। ਸਾਰੀ ਸੰਗਤ ਨੂੰ ਵੇਖਣਾ, ਤੁਹਾਡੇ ਵਿੱਚ ਵੀ ਇਦਾਂ ਦਾ ਪਹਿਲਾਂ ਹੋਊਗਾ ਸੀ ਵੀ ਪਤਾ ਨਹੀਂ ਕਿੱਦਾਂ ਦਾ ਪ੍ਰੋਗਰਾਮ ਹੋਣਾ ਕਿ ਨਹੀਂ ਹੋਣਾ, ਕਦੇ ਪੋਸਟਰ ਹੀ ਛਪੇ ਨੇ ਤੇ ਸਤਿਗੁਰੂ ਨੇ ਵਿੱਚ ਵਰਤ ਕੇ ਆਪ ਕਰਾ ਲਈ ਸੇਵਾ ਆਪ ਲਈਏ। ਸਾਰੀ ਸੰਗਤ ਦਾ ਧੰਨਵਾਦ। ਗਾਂਹ ਤੋਂ ਧਿਆਨ ਰੱਖਣਾ। ਹੁਣ ਤੋਂ ਹੀ ਗੁਰਮੁਖੋ ਤੁਸੀਂ ਦਸਵੰਧ ਕੱਢਣਾ ਸ਼ੁਰੂ ਕਰੋ। ਮੈਂ ਸਾਰੀਆਂ ਭੈਣਾਂ ਨੂੰ ਬੇਨਤੀ ਕਰਾਂਗਾ, ਇੱਕ ਸਾਲ ਵਿੱਚ 12 ਸੂਟ ਸਮਾਂਦੀਆਂ, 11 ਸਵਾ ਲਿਆ ਕਰੋ, ਸਾਰ ਲਿਆ ਕਰੋ, ਇੱਕ ਇੱਕ ਸੂਟ ਭੈਣਾਂ ਨੂੰ, ਚਲੋ ਏਦਾਂ ਹੀ ਸਹੀ। ਤੇ ਉਹ ਮਾਪਿਆਂ ਨੇ ਬੜਾ ਕੁਝ ਦਿੱਤਾ, ਤੁਸੀਂ ਕਮਾਉਂਦੇ ਹੋ, ਚਲੋ ਇੱਕ ਬਿਸਤਰਾ ਹੀ ਸਹੀ, ਏਦਾਂ ਪਿਆਰ 'ਚ ਸੇਵਾਵਾਂ ਵੰਡ ਲਓ, ਜਿੱਡਾ ਮਰਜ਼ੀ ਵੱਡਾ ਪ੍ਰੋਗਰਾਮ ਕਰ ਲਓ। ਤੇ ਮੈਂ ਇਹ ਆਪਣੇ ਆਪ ਮੋਹਰੇ ਨਹੀਂ ਹੋਣਾ ਚਾਹੁੰਦਾ, ਤੁਹਾਡੇ ਵਿੱਚੋਂ ਇਹ ਕੋਈ ਪ੍ਰੋਗਰਾਮ ਦੀ ਵਾਗਡੋਰ ਸੰਭਾਲਣਾ ਚਾਹੁੰਦਾ ਤੇ ਸੰਭਾਲੇ, ਅੱਜ ਮੈਂ ਉਹਨੂੰ ਦੇਣ ਨੂੰ ਤਿਆਰ ਹਾਂ। ਬਾਗਡੋਰ ਸੰਭਾਲੋ, ਅੱਗੇ ਹੋ ਜਾਓ, ਮੈਂ ਤੁਹਾਡੇ ਫਿਰ ਵੀ ਨਾਲ ਆ। ਕੋਈ ਚਾਹੇ ਇੱਛੁਕ ਹੋਵੇ ਕਿ ਮੈਂ ਇਹ ਪ੍ਰੋਗਰਾਮ 'ਚ ਅੱਗੇ ਆਵਾਂ, ਮੈਂ ਸਾਰੇ ਨਗਰ ਨਿਵਾਸੀ ਸੰਗਤਾਂ ਨੂੰ ਬੇਨਤੀ ਕਰਨਾ, ਇਲਾਕੇ ਚੋਂ ਕੋਈ ਹੀ ਹੋਵੇ ਅੱਗੇ ਆਓ, ਮੈਂ ਤੁਹਾਡੇ ਫਿਰ ਵੀ ਨਾਲ ਆ। ਮੈਨੂੰ ਤੇ ਮਾਣ ਦਿੰਦੇ ਹੋ ਤੁਸੀਂ, ਸਾਰਾ ਕੁਝ ਕਰ ਲਿਆ। ਤੇ ਆਉਣ ਵਾਲੇ ਸਮੇਂ ਅੰਦਰ ਹੁਣ ਮੈਂ ਪੂਰਾ ਯਤਨ ਕਰਨਾ ਹੈ ਵੀ ਇੱਕ ਮਹੀਨੇ ਦਾ ਦੀਵਾਨ ਜਿਹੜਾ ਸਾਡੇ ਸਿੰਘਾਂ ਦੀ ਭਾਵਨਾ ਸੀ ਕਿ ਇੱਕ ਮਹੀਨੇ ਦਾ ਦੀਵਾਨ ਇੱਥੇ ਪਿੰਡ Randhawa Barota ਵਿੱਚ ਉਲੀਕ ਲੈਣਾ, ਉਹ ਜਾਂ ਸੰਗਰਾਂਦ ਜਾਂ ਮੱਸਿਆ ਕੋਈ ਪ੍ਰੋਗਰਾਮ ਉਲੀਕ ਦਿੱਤਾ ਜਾਏਗਾ। ਹਰੇਕ ਮਹੀਨੇ ਇੱਕ ਦੀਵਾਨ ਪੱਕਾ ਇਸ Randhawa Barota ਪਿੰਡ ਵਿੱਚ ਹੋਏਗਾ। ਖੁਸ਼ੀ ਵਿੱਚ ਆਪ ਜੀ ਧੰਨਵਾਦ ਵਿੱਚ ਆਖਣਾ ਜੀ ਸਤਨਾਮ। ਇਹ ਸਤਿਗੁਰੂ ਦੀ ਰਹਿਮਤ ਹੋਈ ਏ। ਆਈਆਂ ਸੰਗਿਆਂ ਦਾ ਕੈਂਪ ਲਾਇਆ ਜਾਣਾ ਹੈ, ਉਹਦੇ ਵਿੱਚ ਸੋਹਣੀਆਂ ਦਸਤਾਰਾਂ ਦਮਾਲੇ ਸਜਾਏ ਸਿਖਾਣੇ ਨੇ। ਸੰਥਿਆ ਜਿਹੜਾ ਬੱਚਾ ਮੂਲ ਮੰਤਰ ਦੀ ਕਰ ਸਕਦਾ ਹੈ। ਬਾਬਾ ਬਲਕਾਰ Singh ਉਹਨਾਂ ਨੂੰ ਬੇਨਤੀ ਕਰਾਂਗਾ, ਬਾਬਾ ਜੀ ਸਾਡੀ ਬੇਨਤੀ ਪ੍ਰਵਾਨ ਕਰਨਾ, ਬੱਚਿਆਂ ਤੁਹਾਡੇ ਮਾਣ ਬਖਸ਼ ਦਿਓ। ਉਹਨਾਂ ਦਿਨਾਂ ਵਿੱਚ ਜੇ ਤੁਸੀਂ ਇੰਡੀਆ ਵਿੱਚ ਹੋਏ, ਵਿਦੇਸ਼ ਵਿੱਚ ਨਹੀਂ ਗਏ, ਤੇ ਸਾਡਾ ਤੁਸੀਂ ਪੂਰਾ ਸਾਥ ਦੇਣਾ ਹੈ, ਪ੍ਰੋਗਰਾਮ ਤੁਸੀਂ ਬਣਾ ਲੈਣਾ, ਬੱਚਿਆਂ ਨੂੰ ਸੰਥਿਆ ਕਰਾਣੀ ਹੈ ਗੁਰਬਾਣੀ ਦੀ, ਇਤਿਹਾਸ ਤੋਂ ਜਾਣੂ ਕਰਾਉਣਾ। ਤੁਸੀਂ ਖੁਦ ਪੜ੍ਹੇ ਲਿਖੇ ਹੋ, ਵਿਦਵਾਨ ਹੋ, ਤੁਸੀਂ ਸਾਡਾ ਸਾਥ ਦੇਣਾ ਹੈ। ਇਹ ਪਿੰਡ ਮੋਲਾ ਬਹਾਦਰਪੁਰ ਗੜ੍ਹ ਸ਼ੰਕਰ ਦੇ ਨਜ਼ਦੀਕ ਹੈ। ਸੱਚਖੰਡ ਵਾਸੀ ਸੰਤ ਬਾਬਾ ਹਰਨਾਮ Singh ਉਹਨਾਂ ਦਾ ਨਗਰ ਹੈ, ਤਪ ਸਥਾਨ ਹੈ। ਉਸ ਧਰਤੀ ਤੇ ਇਹ 10 ਦਿਨ ਦਾ ਪ੍ਰੋਗਰਾਮ ਹੋਣਾ ਹੈ। ਧੰਨਵਾਦ ਦਾ ਧੰਨਵਾਦ। ਆਉਣ ਵਾਲੇ ਪ੍ਰੋਗਰਾਮ ਭਾਵੇਂ ਨਿੱਜ ਦੇ ਨੇ, ਮੈਂ ਰਾਤ ਕਿਤੇ ਹੁੰਦਾ, ਦਿਨੇ ਕਿਤੇ ਹੁੰਦਾ, ਪਰ ਜਿਹੜਾ ਆਉਣ ਵਾਲਾ ਵੱਡਾ ਪ੍ਰੋਗਰਾਮ ਹੈ ਉਹ ਸੰਤ ਬਾਬਾ ਹਰਨਾਮ Singh ਦੀ ਰੋਡੇ ਵਾਲੇ ਨਜ਼ਦੀਕ ਗੜ੍ਹ ਸ਼ੰਕਰ ਦੇ ਕੋਲ ਮੋਲਾ ਬਹਾਦਰਪੁਰ ਪਿੰਡ ਪੈਂਦਾ ਹੈ। ਸੱਚਖੰਡ ਵਾਸੀ ਸੰਤ ਬਾਬਾ ਹਰਨਾਮ Singh ਉਹਨਾਂ ਦੇ ਧਰਮ ਪਤਨੀ ਮਾਤਾ ਰਣਜੀਤ ਕੌਰ ਜੀ, ਉਹਨਾਂ ਦੇ ਸੇਵਾਦਾਰ ਸੋਢੀ ਸਾਹਿਬ ਪਹੁੰਚੇ ਆ। ਉਸ ਇਲਾਕੇ ਵਿੱਚ ਆਉਣ ਵਾਲੇ 2-3 ਮਹੀਨੇ ਤੋਂ ਬਾਅਦ ਵੱਡਾ ਪ੍ਰੋਗਰਾਮ ਹੋਣਾ ਹੈ। ਉਹ ਪਹਿਲੀ ਸੱਚਖੰਡ ਵਾਸੀ ਸੰਤ ਬਾਬਾ ਹਰਨਾਮ Singh ਉਹਨਾਂ ਦਾ ਨਗਰ ਹੈ, ਤਪ ਸਥਾਨ ਹੈ, ਉਸ ਧਰਤੀ ਤੇ ਇਹ 10 ਦਿਨ ਦਾ ਪ੍ਰੋਗਰਾਮ ਹੋਣਾ ਹੈ। ਧੰਨਵਾਦ ਸਾਰੀ ਸੰਗਤ ਦਾ। ਪੰਜ ਪਿਆਰੇ ਸਾਹਿਬਾਨ ਆਏ ਨੇ, ਉਹਨਾਂ ਦਾ ਧੰਨਵਾਦ। ਨਗਰ ਤੋਂ ਸੇਵਾਵਾਂ ਲਈਆਂ, ਕੱਲ ਨਗਰ ਕੀਰਤਨ ਵਿੱਚ ਆਪ ਜੀਆਂ ਨੇ ਸ਼ਮੂਲੀਅਤ ਕੀਤੀ ਹੈ। ਆਪ ਜੀਆਂ ਦਾ ਬਹੁਤ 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 ਧੰਨਵਾਦ। ਪਏਗਾ ਸਿੰਘੋ ਜੀ ਆਇਆ ਸਦਕੇ ਜਾਂਦੇ ਆਇਆ ਸਦਕੇ ਜਾਂਦੇ ਜੀ ਆਇਆ ਸਦਕੇ ਜਾਂਦੇ ਜੀ ਆਇਆ ਸਦਕੇ ਬਾਬਾ ਜੀ ਸਦਕੇ ਜਾਂਦੇ ਆ ਧਾਰਨਾ ਪਿਆਰੇ ਲੋਕ ਸੰਤ ਬਾਬਾ ਰਣਜੀਤ Singh ਜੀ ਢੱਡੀਆਂ ਵਾਲੇ ਮਹਾਂਪੁਰਸ਼ਾਂ ਨੇ ਆ ਪਿਛਲੇ ਮਹੀਨੇ ਸੰਗਰਾਂਦ ਵਾਲੇ ਦਿਨ ਆਨੰਦ ਕਾਰਜ ਕਰਾਏ ਸਨ। ਆਪ ਸੰਗਤਾਂ ਨੂੰ ਜੀਓ ਆਇਆਂ ਆਖਣ ਵਾਸਤੇ ਧਾਰਨ ਫੜੀ। ਸਮੇਂ ਦੀ ਮੰਗ ਕੀਤੀ ਸੀ, ਫਿਰ ਇਦਾਂ ਦਾ ਆਵੇ ਆਪਾਂ ਵੀ ਕਰੀਏ। ਮਾਈਕਾਂ ਵਾਲੇ ਵੀਰਾਂ ਨੂੰ ਬੇਨਤੀ ਕਰਨਾ, ਸੱਜਣ ਨੂੰ ਬੋਲਣ ਵਾਲਿਆਂ ਦੀ ਥੋੜੀ ਬਾਤ ਕਰਦੇ। ਜੀ ਆਇਆਂ ਸਦਕੇ ਜਾਂਦੇ ਆ, ਜੀ ਆਇਆਂ ਸਦਕੇ ਜਾਂਦੇ ਆ, ਜੀ ਆਇਆਂ ਸਦਕੇ
ਜਾਂਦੇ ਆ, ਜੀ ਆਇਆਂ ਸਦਕੇ ਜਾਂਦੇ ਆ, ਜੀ ਆਇਆਂ ਸਦਕੇ ਜਾਂਦੇ ਆ, ਜੀ ਆਇਆਂ ਸਦਕੇ ਜਾਂਦੇ ਆ।
ਸਾਨੂੰ ਸਤਿਗੁਰ ਮੇਲ ਮਿਲਾਵੇ, ਘੜੀ ਸੁਲੱਖਣੀ ਆਵੇ। ਜੀ ਆਇਆਂ ਸਦਕੇ ਜਾਂਦੇ ਆ, ਜੀ ਆਇਆਂ ਸਦਕੇ ਜਾਂਦੇ ਆ, ਸਾਨੂੰ ਸਤਿਗੁਰ ਫੇਰ ਮਿਲਾਵੇ। ਜੀ ਆਇਆਂ ਸਦਕੇ
ਜਾਂਦੇ ਆ, ਜੀ ਆਇਆਂ ਸਦਕੇ ਜਾਂਦੇ ਆ,
ਸਤਿਗੁਰ ਫੇਰ ਮਿਲਾਵੇ।
ਜੀ ਆਇਆਂ ਸਦਕੇ ਜਾਂਦੇ ਆ, ਜੀ ਆਇਆਂ ਸਦਕੇ ਜਾਂਦੇ ਆ,
ਸਾਨੂੰ ਸਤਿਗੁਰ ਫੇਰ ਮਿਲਾਵੇ। ਆ ਮੇਰੇ ਟੀਚਰ ਸਵਾਲ ਆਏ ਆ, ਛੋਟਿਆਂ ਹੁੰਦਿਆਂ ਨੂੰ ਪੜ੍ਹਾਉਂਦੇ ਰਹੇ ਨੇ, ਹੁਣ ਆਂਹਦੇ ਨੇ Balwinder Singh ਮਾਣ ਨਾ ਆਵੇ। ਸੱਚੀ ਗੱਲ ਕਹਿਣਾ ਗੁਰੂ ਦੀ ਹਜ਼ੂਰੀ ਕੋਈ ਮਾਣ ਨਹੀਂ। ਮਾਣ ਤੇ ਹੋਵੇ ਤੇ ਮੈਂ ਆਪ ਕਰਦਾ ਹੋਵਾਂ। ਆਹ ਸਾਰੀ ਮਾਇਆ ਤੁਸੀਂ ਦਿੰਦੇ ਹੋ, ਤੁਸੀਂ ਸਾਰਾ ਕੁਝ ਕਰਦੇ ਹੋ, ਮਾਣ ਕਾਹਦਾ ਹੈ? ਕੋਈ ਮਾਣ ਨਹੀਂ। ਆਸ਼ੀਰਵਾਦ ਬਖਸ਼ਣਾ ਸਤਿਗੁਰੂ ਜੀ ਦੇ ਬਣੇ ਲਈ ਸਾਰੀ ਸੰਗਤਾਂ ਤੋਂ ਆਪ ਜਿਹੜੀ ਸੰਗਤ ਮਾਇਆ ਰੱਖ ਰਹੀ ਹੈ, ਇਹ ਸਮੁੱਚੀ ਮਾਇਆ ਜਿਹੜੀ ਹੈ ਬੱਚਿਆਂ ਦੇ ਸਹਿਯੋਗ ਵਿੱਚ ਹੀ ਪਾ ਦਿੱਤੀ ਜਾਣੀ ਹੈ। ਇਹਦੇ ਵਿੱਚ ਇੱਕ ਦਮੜੀ ਮੇਰੇ ਘਰ ਵਿੱਚ ਨਹੀਂ ਜਾਣੀ। ਮੈਂ ਤੇ ਅਰਦਾਸ ਕਰਨਾ ਸਤਿਗੁਰੂ ਸੰਗਤਾਂ ਦਾ ਆਸ਼ੀਰਵਾਦ ਸੰਗਤਾਂ ਵਿੱਚ ਹੀ ਵੰਡਿਆ ਜਾਏ, ਸੰਗਤਾਂ ਦਾ ਆਸ਼ੀਰਵਾਦ ਸੰਗਤਾਂ ਨੂੰ ਮੁਬਾਰਕਬਾਦ ਹੋਵੇ। ਸਾਰੀ ਸੰਗਤ ਜੀ ਆਇਆਂ ਸਦਕੇ ਜਾਂਦੇ ਆ, ਆਇਆ ਸਦਕੇ ਜਾਂਦੇ ਆ, ਜੀ ਆਇਆਂ ਸਦਕੇ
ਜਾਂਦੇ ਆ, ਜੀ ਆਇਆਂ ਸਦਕੇ ਜਾਂਦੇ ਆ, ਜੀ ਆਇਆਂ ਸਦਕੇ ਜਾਂਦੇ ਆ, ਜੀ ਆਇਆਂ ਸਦਕੇ ਜਾਂਦੇ ਆ।
ਚਲੋ ਬਈ ਸਾਨੂੰ ਸਤਿਗੁਰ ਫੇਰ ਮਿਲਾਵੇ, ਘੜੀ ਸੁਲੱਖਣੀ ਆਵੇ। ਜੀ ਆਇਆਂ ਸਦਕੇ ਜਾਂਦੇ ਆ, ਆਇਆ ਸਦਕੇ ਜਾਂਦੇ ਆ, ਸਾਨੂੰ ਫੇਰ ਮਿਲਾਵੇ।
ਆਇਆਂ ਸਦਕੇ ਜਾਂਦੇ ਆ, ਜੀ ਆਇਆਂ ਸਦਕੇ ਜਾਂਦੇ ਆ,
ਸਾਨੂੰ ਸਤਿਗੁਰ ਫੇਰ ਮਿਲਾਵੇ।
ਜੀ ਆਇਆਂ ਸਦਕੇ ਜਾਂਦੇ ਆ,
ਕਰੋ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ, ਕਰਿਓ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ, ਕਰਿਓ ਮਨਜ਼ੂਰ
ਇਹਨਾਂ ਦੀ ਸੇਵਾ ਕਰੋ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ।
ਹਲੋ ਪਿਆਰਿਓ,
ਕਰੋ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ, ਕਰੋ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ।
ਕਰੋ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ,
ਕਰੋ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ,
ਕਰੋ ਮਨਜ਼ੂਰ
ਇਹਨਾਂ ਸੇਵਕਾਂ ਦੀ ਸੇਵਾ,
ਕਰੋ
ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ, ਕਰੋ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ।
ਤੁਹਾਡਾ ਭਲਾ ਹੋਵੇ ਗੁਰੂ ਘਰ ਆਉਣ ਵਾਲੇ, ਤੁਹਾਡਾ ਭਲਾ ਹੋਵੇ, ਤੁਹਾਡਾ ਭਲਾ ਹੋਵੇ ਗੁਰੂ ਘਰ ਆਉਣ ਵਾਲਿਓ, ਤੁਹਾਡਾ ਭਲਾ ਹੋਵੇ, ਤੁਹਾਡਾ ਭਲਾ
ਹੋਵੇ ਗੁਰੂ ਘਰ ਆਉਣ ਵਾਲਿਓ, ਤੁਹਾਡਾ ਭਲਾ ਹੋਵੇ,
ਤੁਹਾਡਾ ਭਲਾ
ਹੋਵੇ ਗੁਰੂ ਘਰ ਆਉਣ ਵਾਲਿਓ, ਤੁਹਾਡਾ ਭਲਾ ਹੋਵੇ,
ਤੁਹਾਡਾ ਭਲਾ ਹੋਵੇ ਗੁਰੂ, ਤੁਹਾਡਾ ਭਲਾ ਹੋਵੇ ਗੁਰੂ ਘਰ
ਆਉਣ ਵਾਲਿਓ, ਤੁਹਾਡਾ ਭਲਾ,
ਸਾਡੇ ਭਲਾ ਹੋਵੇ ਗੁਰੂ ਘਰ ਆਉਣ ਵਾਲਿਓ, ਤੁਹਾਡਾ ਭਲਾ ਹੋਵੇ, ਤੁਹਾਡਾ ਭਲਾ ਹੋਵੇ ਗੁਰੂ ਘਰ ਆਉਣ ਵਾਲਿਓ, ਤੁਹਾਡਾ ਭਲਾ ਹੋਵੇ, ਤੁਹਾਡਾ ਭਲਾ
ਹੋਵੇ ਗੁਰੂ ਘਰ ਆਉਣ ਵਾਲਿਓ, ਤੁਹਾਡਾ ਭਲਾ ਹੋਵੇ,
ਵਾਹ ਵਾਹ
ਹੋਵੇ ਗੁਰੂ ਘਰ ਆਉਣ ਵਾਲਿਓ, ਤੁਹਾਡਾ ਭਲਾ ਹੋਵੇ,
ਤੁਹਾਡਾ ਭਲਾ ਹੋਵੇ।
ਹੋਵੇ ਗੁਰੂ ਘਰ ਆਉਣ ਵਾਲਿਓ, ਤੁਹਾਡਾ ਭਲਾ।
ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੈ ਚਿਤ ਲਾਏ। ਮਨ ਚਿੰਦਿਆ ਫਲ ਪਾਵਣਾ ਪਾਵਣਾ ਪਾਵਣਾ, ਹਉਮੈ ਵਿੱਚੋਂ ਜਾਏ। ਪਰਮ ਸਤਿਕਾਰਯੋਗ ਸਤਸੰਗ ਜੀ, ਧੰਨਵਾਦ ਸਮੁੱਚੀ ਸੰਗਤ ਦਾ। ਆਓ ਹੁਣ ਪਿਆਰ ਵਿੱਚ ਸਮਾਂ ਜ਼ਿਆਦਾ ਹੋ ਗਿਆ, ਐਦੇ ਪਿਆਰ ਵਿੱਚ ਆਪਾਂ ਸਤਿਗੁਰੂ ਜੀ ਦਾ ਪਾਵਨ ਪਵਿੱਤਰ ਉਪਦੇਸ਼।